ਸਰ, ਇੱਕ ਮਾਈਨਰ ਬੱਚੀ ਨਾਲ ਜੋ ਇੱਕ ਬੜੀ ਸ਼ਰਮਨਾਕ ਘਟਨਾ ਉਹਦੇ ਟੀਚਰ ਵੱਲੋਂ ਕੀਤੀ ਗਈ, ਤਾਂ ਸਰ ਐਫ ਆਈ ਆਰ ਦਰਜ ਕਰਕੇ ਜਿਹੜਾ ਬੰਦਾ ਅਕਿਊਜ਼ਡ ਦਾ ਅਰੈਸਟ ਹੈ, ਪੁਲਿਸ ਰਿਮਾਂਡ ਤੇ ਹੈ। ਕੀ ਹੈ ਕਿ ਜਿਹੜੇ ਬੱਚੇ ਦੇ ਪੇਰੈਂਟਸ ਨੇ, ਉਹ ਸੈਟੀਸਫਾਈਡ ਨੇ ਪੁਲਿਸ ਦੀ ਕਾਰਵਾਈ ਤੋਂ, ਸਾਡੇ ਰਿਐਕਸ਼ਨ ਟਾਈਮ ਤੋਂ, ਸਾਡਾ ਜਿਹੜੇ ਟੇਕਨ ਐਕਸ਼ਨ ਤੋਂ। ਇਹ ਅੱਜ ਜਿਹੜੇ ਦੂਜੇ ਬੱਚਿਆਂ ਦੇ ਪੇਰੈਂਟਸ ਨੇ, ਉਹ ਕਿਤੇ ਸਕੂਲ ਗਏ, ਇਹਨਾਂ ਦੀ ਆਪਸ ਵਿੱਚ ਮਿਸਕਮਿਊਨੀਕੇਸ਼ਨ ਹੋ ਗਈ, ਉਹਨਾਂ ਨੇ ਆ ਕੇ ਇੱਥੇ ਐਜੀਟੇਸ਼ਨ ਕਰ ਕੀਤੀ।
ਪ੍ਰੋਟੈਸਟ ਚੱਲ ਰਿਹਾ ਹੈ, ਕੋਈ ਪ੍ਰਸ਼ਾਸਨ ਨੇ ਭਰੋਸਾ ਨਹੀਂ ਦਿੱਤਾ, ਅੱਗੇ ਦੀ ਕੀ ਰਣਨੀਤੀ ਹੈ? ਕਿ ਪ੍ਰੋਟੈਸਟ ਜਾਰੀ ਰਹੂਗਾ ਆਪਣਾ?
ਬਿਲਕੁਲ ਜੀ, ਜਿੰਨਾ ਚਿਰ ਸਾਨੂੰ ਮਾਪਿਆਂ ਨੂੰ ਇਨਸਾਫ ਨਹੀਂ ਮਿਲਦਾ, ਉਸ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਇਹ ਪ੍ਰੋਟੈਸਟ ਏਦਾਂ ਹੀ ਜਾਰੀ ਰਹੇਗਾ।
ਕੀ ਤੁਸੀਂ ਡੀਸੀ ਮੈਡਮ ਨੂੰ ਚਿੱਠੀ ਲਿਖੀ ਹੈ ਸਕੂਲ ਨੂੰ ਸੀਲ ਕਰਨ ਬਾਰੇ?
ਹਾਂਜੀ
ਕਿਉਂਕਿ ਅ, ਤਿੰਨ ਮਾਮਲੇ ਆ ਚੁੱਕੇ ਨੇ, ਦੋ ਅਰਬਿੰਦੋ ਦੇ ਵਿੱਚ ਤੇ ਤੀਸਰਾ ਮਾਮਲਾ ਔਰੋ ਮੀਰਾ ਦੇ ਵਿੱਚ।
ਹਾਂਜੀ, ਅਹ ਜਿਹੜੀ ਪੇਰੈਂਟਸ ਦੀ ਕਮੇਟੀ ਬਣੀ ਆ, ਉਹਦੇ ਵਿੱਚ ਸ਼ਾਇਦ ਕਹਿੰਦੇ ਨੇ ਵੀ ਉਹਨਾਂ ਨੇ ਅੱਗੇ ਡੀਸੀ ਨੂੰ ਪੱਤਰ ਲਿਖੇ ਨੇ।
ਇੱਕ ਬੱਚੇ ਦਾ ਮੈਡੀਕਲ ਹੋ ਚੁੱਕਿਆ ਹੈ, ਪਰਚਾ ਵੀ ਜਿਹੜਾ ਕਿ ਹੋ ਚੁੱਕਿਆ, ਉਸ ਤੋਂ ਬਾਅਦ ਵੀ ਜਿਹੜਾ ਕੀ ਹੈ ਧਰਨਾ ਕਿਉਂ ਲਾਇਆ ਜਾ ਰਿਹਾ ਹੈ?
ਹਾਂਜੀ, ਧਰਨਾ ਤੇ ਇਹ ਵੀ ਸਕੂਲ ਦੇ ਪਹਿਲਾਂ ਤਾਂ ਟੀਚਰ ਨੇ, ਪ੍ਰਿੰਸੀਪਲ ਅਥਾਰਟੀ ਹੈ ਜਿਹੜੀ ਇਹਨਾਂ ਦੀ, ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰੀ, ਸਾਡੇ ਨਾਲ ਗੱਲ ਨਹੀਂ ਕਰੀ, ਮਾਪੇ ਨੂੰ ਭਰੋਸਾ ਨਹੀਂ ਦਵਾ ਰਹੇ ਹੈਗੇ, ਹਨਾ। ਦੂਸਰੀ ਗੱਲ ਇਹ ਵੀ ਉਹਨੂੰ ਸਸਪੈਂਡ ਨਹੀਂ ਹਜੇ ਤੱਕ ਕੀਤਾ ਗਿਆ ਸਕੂਲ ਪ੍ਰਿੰਸੀਪਲ ਨੂੰ, ਉਹ ਉੱਥੇ ਹੀ ਕਾਬਜ ਆ, ਨਾ ਉਹ ਗੱਲ ਪ੍ਰੋਪਰ ਕਰਦੇ ਨੇ, ਨਾ ਉਹ ਪੇਰੈਂਟਸ ਨਾਲ ਕੋਆਪਰੇਟ ਕਰਦੇ ਨੇ।
ਹੈਲੋ ਵੀਰ ਜੀ, ਮੈਂ ਉੱਥੇ ਮੈਂ ਉੱਥੇ ਹੀ ਆ, ਉੱਥੇ ਹੀ ਆ, ਮੈਂ ਉੱਥੇ ਹੀ ਆ ਵੀਰੇ, ਮੈਂ ਉੱਥੇ ਹੀ ਆ, ਲਾਈਵ ਤੇ ਆ।
ਬੱਚੇ ਜਿਹੜੇ ਕਿ ਪੇਰੈਂਟਸ ਸਕੂਲ ਦੀ ਜ਼ਿੰਮੇਵਾਰੀ ਤੇ ਅੱਠ ਘੰਟੇ ਜਿਹੜੇ ਭੇਜਦੇ ਨੇ, ਉਸ ਤੋਂ ਬਾਅਦ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਾ, ਕੋਈ ਨਹੀਂ ਪਤਾ, ਲਾਈਵ ਆ ਗਿਆ ਨਾਲ।
ਨਾਕਾਮੀ ਆ ਜੀ ਸਕੂਲ ਅਥਾਰਟੀ ਦੀ, ਪ੍ਰਿੰਸੀਪਲ ਦੀ ਨਾਕਾਮੀ ਆ, ਜਿਹੜੀ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹਦੇ ਸਕੂਲ ਦੇ ਵਿੱਚ ਕਿਸੇ ਬੱਚੇ ਦੇ ਨਾਲ ਇੰਨੇ ਟਾਈਮ ਕੁਝ ਗਲਤ ਹੋ ਰਿਹਾ ਆ, ਉਹ ਕੀ ਕਰਦੀਆਂ ਸੀ। ਪ੍ਰਿੰਸੀਪਲ ਦੇ ਜਿਸ ਦਿਨ ਟੀਚਰਸ ਨੂੰ ਅਰੈਸਟ ਕਰਨ ਪੁਲਿਸ ਹੈ, ਉਸ ਦਿਨ ਵੀ ਪ੍ਰਿੰਸੀਪਲ ਦਾ ਜਨਮ ਦਿਨ ਉਹ ਕਲਾਸ ਵਿੱਚ ਮਨਾ ਰਹੇ ਸੀ। ਮਤਲਬ ਕਿ ਉਹ ਸਕੂਲ ਟਾਈਮ ਦੇ ਵਿੱਚ ਤਾਂ ਉਹ ਪਾਰਟੀਆਂ ਕਰਦੀਆਂ ਨੇ, ਉਹਨਾਂ ਦਾ ਧਿਆਨ ਹੀ ਨਹੀਂ ਸੀਗਾ ਬੱਚਿਆਂ ਵੱਲ।
ਮੈਮ, ਸੀਸੀਟੀਵੀ ਵਗੈਰਾ ਲੱਗੇ ਹੋਏ ਨੇ ਸਕੂਲ 'ਚ?
ਇੰਨੀ ਲੱਗੇ ਹੋਏ ਨੇ, ਬਟ ਉਹਨਾਂ ਨੇ ਦਿਖਾਣ ਵਿੱਚ ਮਨਾ ਕਰਤਾ, ਉਹ ਕਹਿੰਦੇ ਵੀ ਅਸੀਂ ਦਿਖਾ ਨਹੀਂ ਸਕਦੇ ਇਹਦਾ ਫੁਟੇਜ ਨਹੀਂ ਦਿਖਾ ਸਕਦੇ ਹੈਗੇ।
ਇਹਦਾ ਕਾਰਨ?
ਲੱਗਦਾ ਵੀ ਕੁਝ ਹੋਰ ਵੱਡੀ ਗੱਲ ਆ ਉੱਥੇ।
ਹੋ ਸਕਦੀ ਹੈ ਜੀ, ਕੁਝ ਵੀ ਹੋ ਸਕਦਾ। ਦੇਖੋ, ਹਜੇ ਤੱਕ ਨਾ ਤਾਂ ਪ੍ਰਿੰਸੀਪਲ ਸਾਡੇ ਨਾਲ ਕੋਆਪਰੇਟ ਕਰ ਰਹੇ, ਨਾ ਉਹ ਸਾਡੇ ਨਾਲ ਗੱਲ ਕਰ ਰਹੇ ਨੇਗੇ, ਨਾ ਹਜੇ ਕੋਈ ਅਫੀਸ਼ੀਅਲ ਜਿਹੜੇ ਅਫਸਰ ਨੇ ਉਹਨਾਂ ਦੀ ਕੋਈ ਸਾਡੇ ਨਾਲ ਗੱਲ ਹੋਈ ਹੈ।
ਰੋਲ ਹੈ ਜੀ। ਚੀਮਾ ਸਾਹਿਬ, ਕੀ ਫੈਸਲਾ ਕੀਤਾ ਜਿਹੜਾ ਜਾਮ ਖੁਲਵਾ ਦਿੱਤਾ ਗਿਆ?
ਸਰ, ਇੱਕ ਮਾਈਨਰ ਬੱਚੀ ਨਾਲ ਜੋ ਇੱਕ ਬੜੀ ਸ਼ਰਮਨਾਕ ਘਟਨਾ ਉਹਦੇ ਟੀਚਰ ਵੱਲੋਂ ਕੀਤੀ ਗਈ, ਤਾਂ ਸਰ ਐਫ ਆਈ ਆਰ ਦਰਜ ਕਰਕੇ ਜਿਹੜਾ ਬੰਦਾ ਅਕਿਊਜ਼ਡ ਦਾ ਅਰੈਸਟ ਹੈ, ਪੁਲਿਸ ਰਿਮਾਂਡ ਤੇ ਹੈ, ਉਹਦਾ ਐਸ ਪਰ ਲਾਅ ਅਸੀਂ ਜੋ ਅੱਗੇ ਪ੍ਰੋਸੀਡਿੰਗ ਆ ਉਹਨੂੰ ਫੋਲੋ ਕਰਾਂਗੇ। ਅੱਜ ਪੇਰੈਂਟਸ ਵੱਲੋਂ, ਪੇਰੈਂਟਸ ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਦੇ ਪੇਰੈਂਟਸ ਨੇ, ਉਹ ਸੈਟੀਸਫਾਈਡ ਨੇ ਪੁਲਿਸ ਦੀ ਕਾਰਵਾਈ ਤੋਂ, ਸਾਡੇ ਰਿਐਕਸ਼ਨ ਟਾਈਮ ਤੋਂ, ਸਾਡਾ ਜਿਹੜੇ ਟੇਕਨ ਐਕਸ਼ਨ ਤੋਂ। ਇਹ ਅੱਜ ਜਿਹੜੇ ਦੂਜੇ ਬੱਚਿਆਂ ਦੇ ਪੇਰੈਂਟਸ ਨੇ, ਉਹ ਕਿਤੇ ਸਕੂਲ ਗਏ, ਇਹਨਾਂ ਦੀ ਆਪਸ ਵਿੱਚ ਮਿਸਕਮਿਊਨੀਕੇਸ਼ਨ ਹੋ ਗਈ, ਉਹਨਾਂ ਨੇ ਆ ਕੇ ਇੱਥੇ ਐਜੀਟੇਸ਼ਨ ਕਰ ਕੀਤੀ, ਫਿਰ ਉਹਨਾਂ ਨੂੰ ਸਮਝਾਇਆ ਵੀ ਐਸ ਪਰ ਲਾਅ ਜੋ ਤੁਹਾਡੀ ਡਿਮਾਂਡਸ ਨੇ, ਤੁਸੀਂ ਉਹ ਸਾਨੂੰ ਰਿਟਨ ਦਿਓ ਔਰ ਇਸੇ ਡਿਮਾਂਡਸ ਨੂੰ ਜੋ ਐਡਮਿਨਿਸਟ੍ਰੇਸ਼ਨ ਦਾ ਵੀ ਬਣਦਾ, ਉਹ ਪ੍ਰੋਪਰ ਜਿਹੜੀ ਤੁਸੀਂ ਐਲੀਗੇਟ ਕਰ ਰਹੇ ਹੋ ਉਹਨੂੰ ਵੈਰੀਫਾਈ ਕਰਾਂਗੇ ਇੱਕ ਇੱਕ ਚੀਜ਼ ਨੂੰ। ਪੁਲਿਸ ਸਾਡੀ ਸਰ ਸਾਰੇ ਐਵੀਡੈਂਸ ਨੂੰ ਪ੍ਰੋਪਰਲੀ ਮੋਨੀਟਰਲੀ ਵਾਚ ਕਰ ਰਹੀ ਹੈ, ਸਾਰੀ ਸੀਸੀਟੀਵੀ ਨੂੰ ਖੰਗਾਲ ਰਹੀ ਹੈ and we will do the justice as per law.
Sir, ਕੋਈ ਹੋਰ ਸਕੂਲਾਂ ਦੇ ਪ੍ਰਿੰਸੀਪਲ ਨੂੰ ਨੋਟਿਸ ਦਿੱਤਾ ਵੀ ਅੱਗੇ ਨੂੰ ਇਹੋ ਜਿਹੀ ਕੋਈ ਘਟਨਾ ਨਾ ਆਏ?
ਸਰ, ਮੈਂ ਬੜਾ ਕਹਾਂਗਾ ਜੀ, ਜਦੋਂ ਵੀ ਬੱਚਾ ਮੇਰੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ। ਜਦੋਂ ਵੀ ਬੱਚਾ ਆਪਾਂ ਸਕੂਲ ਦੇ ਪ੍ਰੈਮਿਸਿਸ 'ਚ ਦੇ ਦਿੰਦੇ ਆ ਤਾਂ ਆਪਣਾ ਇਹ ਹੁੰਦਾ ਵੀ ਹੁਣ ਤੇ ਸਾਡਾ ਬੱਚਾ ਸੇਫ ਹੈ, ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਉਹਨੂੰ ਪ੍ਰੋਪਰ ਸੰਭਾਲ ਕੇ ਰੱਖਣ। ਜਦੋਂ ਵੀ ਇਦਾਂ ਦਾ ਕੋਈ ਹੁੰਦਾ ਇਨਸੀਡੈਂਟਸ ਤਾਂ ਨੈਚੁਰਲ ਇੱਕ ਆਕਰੋਸ਼ ਹੈ, ਇੱਕ ਡਰ ਹੈ ਜਿਹੜਾ ਆਉਂਦਾ, ਬਟ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ under the leadership of our worthy S S P Shri Varun Sharma ਕਿ ਜਿਹੜਾ ਵੀ ਬੰਦਾ crime ਕਰੂਗਾ, ਉਹਦੀ ਜਗ੍ਹਾ ਬਿਹਾਈਂਡ ਬਾਰ ਹੈ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਡਰਾਈਵ ਨਹੀਂ ਹੋਣੀ ਚਾਹੀਦੀ ਵੀ ਸਾਰੇ ਪ੍ਰਿੰਸੀਪਲਸ ਨੂੰ ਬੁਲਾ ਕੇ ਥੋੜਾ ਕੰਟਰੋਲ ਕੀਤਾ ਜਾਵੇ, ਦੱਸਿਆ ਵੀ ਜਾਵੇ ਉਹਨਾਂ ਨੂੰ ਵੀ ਇਹ ਸਕੂਲਾਂ ਦੇ ਵਿੱਚ ਕਿਵੇਂ ਇਸ ਦਾ ਧਿਆਨ
ਸਰ, ਅਸੀਂ ਰੈਗੂਲਰ ਸਰ ਬੱਚਿਆਂ ਦੇ ਡਰੱਗਸ ਨੂੰ ਲੈ ਕੇ ਬਿਹੇਵੀਅਰ ਨੂੰ ਔਰ ਸਰ ਸੈਕਸੁਅਲ ਅਬਿਊਜ਼ ਨੂੰ ਸਾਡੇ ਸੈਮੀਨਾਰਸ ਵੀ ਚੱਲਦੇ ਨੇ ਸਰ। ਪੁਲਿਸ ਤਾਂ ਸਰ ਹਰ ਪਾਰਟ ਜਿਹੜਾ ਆਪਣਾ ਪਲੇ ਕਰਦੀ ਹੈ, ਉਹ ਰੈਗੂਲਰ ਪਲੇ ਕਰਦੀ ਹੈ। ਮੈਂ ਫੇਰ ਕਹਾਂਗਾ ਕਿ ਇਹਨਾਂ ਦਾ ਆਕਰੋਸ਼ ਜਿਹੜਾ ਅੱਜ ਇੱਥੇ ਬੈਠੇ ਪੁਲਿਸ ਵੱਲ ਨਹੀਂ ਸੀਗਾ, ਸਕੂਲ ਐਡਮਿਨਿਸਟ੍ਰੇਸ਼ਨ ਨਾਲ ਆਕਰੋਸ਼ ਹੈ ਕਿ ਜੇ ਸਾਡੇ ਬੱਚੇ ਉੱਥੇ ਜਾਂਦੇ ਨੇ ਤੇ ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਤੁਹਾਡੀ ਹੈ ਔਰ ਤੁਹਾਨੂੰ ਉਹਦੀ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ।
ਡੀਐਨਏ ਸੈਂਪਲਸ ਤੇ ਬਲੱਡ ਸੈਂਪਲਸ ਭੇਜ ਦਿੱਤੇ ਗਏ ਰਿਪੋਰਟ?
ਸਰ, ਮੈਂ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਜੋ ਉਹਦਾ ਮੈਡੀਕਲ ਬੇਟੀ ਦਾ ਕਰਵਾ ਕੇ ਔਰ ਜੋ ਡਾਕਟਰਸ ਨੇ ਕਰਨਾ ਹੈ, ਉਹ ਸਾਰੇ ਪ੍ਰੋਸੀਜਰਸ ਕਰ ਦਿੱਤੇ ਗਏ ਨੇ। ਇਸ ਓਪਨ ਪਲੇਟਫਾਰਮ ਤੇ ਮੈਂ ਪ੍ਰੋਸੀਜਰ ਔਰ ਬਾਕੀਆਂ ਨੂੰ ਡਿਸਕਸ ਨਹੀਂ ਕਰਨਾ ਚਾਹੁੰਦਾ।